ਮੇਰਾ ਨਾਮ ਜਿਰੇਸ਼ ਕੁਮਾਰ ਸਨ ਆਫ ਨੌਕਦਾਸ ਵਾਸੀ ਕੋਟ ਮੀਆਂ ਸਾਹਿਬ ਸਾਡਾ ਸਾਰੇ ਇੱਕ ਜ਼ਮੀਨੀ ਬਾਤ ਚੱਲ ਰਿਹਾ 2020 ਦਾ ਸਰ ਉਹਦੇ ਚੱਕਰ ਦੇ ਵਿੱਚ ਇੰਦਰਜੀਤ ਕੌਰ ਮੁਖਵਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਇਹਨਾਂ ਨੇ ਸਰ 12 ਬੰਦੇ ਬੁਲਾ ਕੇ ਸਾਡੇ ਸਰ ਘਰੇ ਹਮਲਾ ਕੀਤਾ ਜਿਹਦੇ ਵਿੱਚ ਸਾਡੇ ਘਰ ਦਾ ਭਾਂਡਾ ਤੋੜ ਕੀਤੀ ਆ ਨੁਕਸਾਨ ਕਾਫੀ ਕੀਤਾ ਇਹਨਾਂ ਨੇ ਮੁੜ ਕੇ ਸਰ ਉਸ ਤੋਂ ਬਾਅਦ ਸਾਡੇ ਜਦੋਂ ਸਾਰੇ ਇਹਨਾਂ ਨੇ ਕਾਫੀ ਰੋੜੇ ਚਲਾਏ ਸਾਡੇ ਘਰ ਦੇ ਵਿੱਚ ਜਿਹਦੇ ਵਿੱਚ ਸਾਡ ਨੂੰ ਸੱਟਾਂ ਵੀ ਲੱਗੀਆਂ ਵਾ ਸਾਡੇ ਮੈਂ ਤੇ ਮੇਰੇ ਚਾਚਾ ਜੀ ਅਸੀਂ ਦੋਵੇਂ ਜਾਣੇ ਸਰ ਐਡਮਿਟ ਰਹੀਆਂ ਦੋ ਦਿਨ ਹਸਪੀਟਲ ਉਸ ਤੋਂ ਬਾਅਦ ਸਰ ਇਹਨਾਂ ਨੇ ਜਦੋਂ ਦੂਜੀ ਪਾਰਟੀ ਆ ਜਿਹੜ ਉਹਨਾਂ ਨੇ ਸਰਪੁਲਿਸ ਨੂੰ ਵੀ ਸਾਰਾ ਜਦੋਂ ਮੌਕੇ ਤੇ ਆਈਏ ਸਾਨੂੰ ਵੀ ਮੰਗਾ ਰਿਆ ਵੱਖਰਾ ਸਨ ਉਹਦੇ ਬਾਅਦ ਅਸੀਂ ਇਹਨਾਂ ਬੰਦਿਆਂ ਦੇ ਸਾਰਾ ਨਿਸ਼ਾਤਿਆਂ ਦੇ ਮੋਟਰਸਾਈਕਲ ਭਾਂਡ ਓਵਰ ਕਰਾਏ ਆ ਸਰ ਮੁਲਾਜ਼ਮਾਂ ਨੂੰ ਵੀ ਉਹਨਾਂ ਨੇ ਮੁੜ ਕੇ ਮੌਕੇ ਸਾਰੇ ਹੈਂਡ ਓਵਰ ਕਰਕੇ ਅਸੀਂ ਉਹਨਾਂ ਨੂੰ ਫਰਾ ਕੇ ਮੁੜ ਕੇ ਸਾਰਾ ਅਸੀਂ ਐਡਮਿਟ ਮੋਟਰਸਾਈਕਲ ਸਾਲ 15 ਸੀ 15 ਮੋਟਰਸਾਈਕਲ ਜਿਹੜੇ ਅਸੀਂ ਹੈਂਡ ਓਵਰ ਖੁਦ ਕੀਤੇ ਸਰਪੁਲਿਸ ਨੂੰ ਕਿਉਂਕਿ ਜਦੋਂ ਸਾਰ ਇਹਨਾਂ ਨੇ ਸਾਡੇ ਬਾਹਰ ਹਮਲਾ ਕੀਤਾ ਸਰ ਉਦੋਂ ਸਾਰ ਅਗਰ ਸਰ ਪੁਲਿਸ ਟਾਈਮ ਸੇ ਨਾ ਆਂਦੀ ਤੇ ਸਾਡਾ ਸਾਰ ਬਚਾ ਨਹੀਂ ਹੋਣਾ ਸਨਵਾਈ ਬਹੁਤ ਬਹੁਤ ਧੰਨਵਾਦ ਸਾਰੇ ਸਰਪੰਚ ਪੰਜਾਬ ਉਸ ਦਾ ਜਿਸ ਨਾਲ ਸਰ ਮੌਕੇ ਤੇ ਪਹੁੰਚ ਕੇ ਸਾਡੀ ਸਰ ਮਤ ਕੀਤੀ ਹੈ ਬਸ ਸਰ ਇਹਨਾਂ ਬੰਦਿਆਂ ਨੇ ਸਾਨੂੰ ਅੱਗੇ ਵੀ ਧਮਕੀਆਂ ਦਿੱਤੀਆਂ ਇਹਨਾਂ ਨੇ ਸਾਡਾ ਪਹਿਲਾ ਸ਼ੀਸ਼ੇ ਦਾ ਕਮਰਾ ਭੰਨਿਆ ਜੇ ਉਹਦੇ ਬਾਅਦ ਸਰ ਸਾਡੇ ਘਰ ਦੇ ਸ਼ੀਸ਼ੇ ਦੇ ਦਰਵਾਜ਼ੇ ਬਾਰੀਆਂ ਸਭ ਕੁਝ ਸਰ ਭੰਨਿਆ ਰੋੜੇ ਮਾਰ ਕੇ ਸਰ ਜਿੰਨਾ ਨੁਕਸਾਨ ਉਹਨਾਂ ਕੋ ਹੋਇਆ ਉਹਨਾਂ ਸਭ ਪੂਰਾ ਕੀਤਾ ਸਾਡਾ ਸਾਡੇ ਸੱਟਾਂ 'ਚ ਕਾਫੀ ਲੱਗੀਆਂ ਪਰ ਸਾਡੇ ਦੋਹਾਂ ਦੀਆਂ ਜ਼ਿਆਦਾ ਲੱਗੀਆਂ ਸਰ ਮੇਰੇ ਤੇ ਮੇਰੇ ਚਾਚਾ ਜੀ ਹੁਣ ਤੁਸੀਂ ਕੀ ਕਹਿੰਦੇ ਹੋ ਹੁਣ ਸਾਰੇ ਸਰਕਾਰ ਦੇ ਇਹ ਚਾ ਜਾਣਦੇ ਆ ਵੀ ਸਾਰਾ ਹੱਲੇ ਵੀ ਸਾਨੂੰ ਪਤਾ ਲੱਗਾ ਸਰ ਧਮਕੀਆਂ ਦੇ ਰਹੇ ਅਸੀਂ ਸਰ ਕਹਿੰਨੇ ਸਰਕਾਰ ਤੇ ਹੋ ਮੰਗ ਆ ਵੀ ਸਾਨੂੰ ਇੱਕ ਇਨਸਾਫ ਦਿੱਤਾ ਜਾਵੇ ਤੇ ਸਰ ਇਹਨਾਂ ਦੇ ਉੱਤੇ ਕੋਈ ਨਾ ਕੋਈ ਸਰਬੰਦੀ ਕਾਰਵਾਈ ਕੀਤੀ ਜਾਵੇ। ਹਾਂਜੀ ਸਰ। ਤੇ ਸਰ ਜਿਹੜਾ ਇਹ ਮੁਖਵਿੰਦਰ ਸਿੰਘ ਹੈ ਇਹਦਾ ਸਰ ਗੈਂਗਸਟਰ ਨਾਲ ਵੀ ਕਾਫੀ ਲਿੰਕ ਹੈ। ਥੋੜੇ ਦਿਨ ਪਹਿਲਾਂ ਇਹਨਾਂ ਸਰ ਡੱਕ ਕੇ ਕੈਮਰਾ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਆਪਣੇ ਕੈਮਰੇ ਨੂੰ ਅੰਦਰ ਵਾਰ ਕਰੋ ਕਿਉਂਕਿ ਸਾਡੇ ਬੰਦੇ ਬਾਹਰੋਂ ਆਉਂਦੇ ਆ। ਪਰ ਜਦ ਤਰਹੀ ਫਿਰ ਵੀ ਅਸੀਂ ਸਰ ਕੋਈ ਕੰਪਲੇਟ ਵੀ ਕੀਤੀ। ਉਹ ਦਿਨ ਵੀ ਕਾਫੀ ਜਾਣੇ। ਉਹ ਦਿਨ ਸਰ ਕਾਫੀ ਜਾਣੇ ਸਾਰੇ ਆਟ ਘਰ ਆਏ। ਕਿਉਂਕਿ ਅਸੀਂ ਸਾਰੇ ਘਰ ਕੋਈ ਨਹੀਂ ਸੀ, ਲੇਡੀਜ਼ ਘਰ ਸੀ। ਉਦੋਂ ਵੀ ਸਾਰੇ ਇਹਨਾਂ ਨੇ ਆ ਕੇ ਆ ਕੰਮ ਕੀਤਾ ਸਰ। ਉਹਦੇ ਬਾਅਦ ਸਰ ਸਾਰੇ ਤੇ ਸਾਰੇ ਕਮਪਟੇ ਚੱਲ ਰਿਆ ਵਾ ਤੇ ਉਹ ਵੀ ਸਾਰੇ ਜਮਾਨਤਾਚਾਰ ਦੇ ਵੀ ਕੈਂਸਲ ਹੋਈ ਦੀਆਂ ਉਹਦੇ ਚ ਪਰ ਉਹ ਝਾਲੇ ਵੀ ਕੋਈ ਕਿਹੋ ਜਿਹੇ ਤਰ੍ਹਾਂ ਲੱਗੇ ਅਸੀਂ ਸਰ ਕਹਿੰਨੇ ਵੀ ਜਿਹੜਾ ਸਰ ਸਾਡੇ ਘਰ ਨੁਕਸਾਨ ਕੀਤਾ ਇਕਸਰ 352 ਲੱਗੇ ਸਰ ਇਹਨਾਂ ਤੇ ਦੂਜਾ ਸਰ ਜੋ ਹੋਰ ਜੜੀ ਬਣਦੀ ਸਾਡੇ ਜਿਹਾ ਜੋ ਨੁਕਸਾਨ ਕੀਤਾ ਜੋ ਵੀ ਕੀਤਾ ਜੋ ਕਾਨੂੰਨੀ ਕਾਰਵਾਈ ਬਣਦੀ ਸਰ ਸਰਕਾਰ ਤੋਂ ਮੰਗ ਇਹ ਹੋਈ ਆ ਤੇ ਸਾਡਾ ਇਨਸਾਫ ਹੋਇਆ ਜਾ ਸਾਨੂੰ ਸਰ ਮੇਰਾ ਨਾਮ ਰਮਿਤ ਆਇਆ ਤੇ ਸਾਡੇ ਘਰ ਤੇ ਵਿਖੋ ਪਹਿਲਾਂ ਵੀ ਸਾਡੇ ਵੀ ਮਤਲਬ ਪੀ ਲੜਾਈ ਪੜਾਈ ਪਹਿਲਾਂ ਵੀ ਹੋਈ ਸੀ ਹਾਂ ਤੇ ਹੁਣ ਇਹਨਾਂ ਨੇ ਮਤਲਬ ਇਹ ਸਾਹਮਣੇਕਾਰ ਵਾਲਿਆਂ ਨੇ ਵੀ ਬੰਦੇ ਪੁਆਏ ਨੇ ਗੈਂਗਸਟਰ ਜਿਹੜੇ ਬੰਦੇ ਸੀ ਉਹਨਾਂ ਨੇ ਪਹਿਲਾਂ ਵੀ ਸਾਡੇ ਘਰ ਵਿੱਚ ਆਏ ਸੀ ਵੀ ਕੈਮਰਾ ਲਵਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਕਿਹਾ ਸੀ ਵੀ ਸਾਡੇ ਘਰ ਵਿੱਚ ਮਤਲਬ ਇਹ ਬੰਦੇ ਆਉਂਦੇ ਨੇ ਆਪਣਾ ਕੈਮਰਾ ਪਰੇ ਕਰ ਲੋ ਜਾਂ ਲਵਾ ਲੋ ਹਾਂ ਸਾਨੂੰ ਕੋਸ਼ਿਸ਼ ਵੀ ਕਰੋ ਉਹ ਵੀ ਸਾਡੇ ਕੋਈ ਵੀਡੀਓ ਪਈਆਂ ਨਹੀਂ ਹੈ ਤੇ ਇਹਨਾਂ ਨੇ ਫਿਰ 2-4 ਦਿਨ ਬਾਅਦ ਫਿਰ ਇਹਨਾਂ ਨੇ ਸਾਡੇ ਘਰ ਦੇ ਵਿੱਚ ਬੰਦੇ ਬੁਲਾ ਕੇ ਤੇ ਹਮਲਾ ਕੀਤਾ ਆ ਸਾਨੂੰ ਆਪਣੇ ਜਾਨ ਮਾਲ ਦਾ ਵੀ ਖਤਰਾ ਹੈਗਾ ਆ ਸਾਡੇ ਘਰ ਵੀ ਤੋਨ ਪਤੋੜ ਭੰਨ ਕੀਤੀ ਆ ਤੇ ਸਾਡੇ ਬੰਦਿਆਂ ਦੀ ਵੀ ਸਟਾਂ ਲਾਈਆਂ ਨੇ ਤੇ ਹੁਣ ਸਾਨੂੰ ਬਸ ਇਹ ਹੀ ਸਾਡੇ ਅੱਗੇ ਦਰਖਾਸਤ ਹੈ ਕਿ ਇਹਦੇ ਉੱਤੇ ਜੋ ਵੀ ਕਾਰਵਾਈ ਬਣਦੀ ਹੈ ਨਾ ਸਖਤ ਤੋਂ ਸਖਤ ਕਾਰਵਾਈ ਬਣੇ ਕਿਉਂਕਿ ਸਾਨੂੰ ਅੱਗੇ ਵੀ ਸਾਨੂੰ ਡਾਰ ਖਤਰਾ ਹੈਗਾ ਆ ਉਹ ਵੀ ਸਮੈਗ ਵੀ ਵੇਚ ਦਿਆ ਸਾਰਾ ਕੁਝ ਹੀ ਵੇਚ ਦੇਣ ਤੇ ਮੈਂਬਰ ਸਰਪੰਚ ਸਾਡੇ ਘਰ ਵਿੱਚ ਕੋਈ ਨਹੀਂ ਜੀ ਆਇਆ ਸਾਡੇ ਘਰ 'ਚ ਕੋਈ ਨਹੀਂ ਆਇਆ ਫਿਰ ਕਿਦਾਂ ਗਿਆ ਘਰੋਂ ਪੰਜੀਆ ਉਹ ਸਾਈ ਸੀ ਜੇ ਪੁਸ ਵਾਲੇ ਨਾ ਆਂਦੇ ਤੇ ਫਿਰ ਕੋਵਾ ਭਾਈ ਸਾਡਾ ਜਾਰਾ ਹੀ ਸਾਨੂੰ ਭਾਈ ਮਾਰ ਮਾਰ ਕੁੱਟ ਜੰਦੇ ਜਾਂ ਮਾਰ ਹੀ ਜਾਂਦੇ ਭਾਈ ਇੱਕ ਜਣੇ ਨੂੰ ਮੋਰਸਾ ਦਾ ਸਾਰੇ ਆਪਣੇ ਸਾਢ ਗਏ ਹੀ ਤੇ ਫਿਰ ਕੋਲ ਸਵਾਲਿਆਂ ਨੇ ਬਰਾਮਤ ਕੀਤੇ ਟਰੈਲੀ ਚ ਪਾ ਕੇ ਫਿਰ ਥਾਣੇ ਛੱਡ ਕੇ ਆਈਆਂ ਅਸੀਂ ਮੇਰਾ ਨਾਮ ਜੋਤੀ ਹੈ ਮੈਂ ਪਿੰਡ ਕੋਟ ਮੀਆਂ ਸਾਹਿਬ ਦੀ ਰਹਿਣ ਵਾਲੀ ਆ ਸਾਡੇ ਘਰ ਇਹਨਾਂ ਨੇ ਅਣਪਛਾਤੇ ਬੰਦੇ ਪੁਆਏ ਨੇ ਸਾਡੇ ਸਾਹਮਣੇ ਘਰ ਰਹਿੰਦੇ ਨੇ ਅਣਪਛਾਤੇ ਬੰਦੇ ਆਏ ਨੇ ਸਾਡੇ ਘਰ ਬਹੁਤ ਜ਼ਿਆਦਾ ਇਟ ਰੋੜਾ ਬਹੁਤ ਚੱਲਿਆ ਹੈ ਸ਼ੀਸ਼ੇ ਵਗੈਰਾ ਸਭ ਤੋੜਦੇ ਸਾਡੇ ਨਿੱਕੇ ਨਿੱਕੇ ਬੱਚੇ ਨੇ ਉਹਨਾਂ ਨੂੰ ਜਾਨ ਮਾਰਨ ਦਾ ਖਤਰਾ ਹੈ ਅਈ ਉਹਨਾਂ ਨੂੰ ਉਦੋਂ ਦਾ ਸਕੂਲ ਤੱਕ ਨਹੀਂ ਭੇਜਿਆ ਕਿਉਂਕਿ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਇਹਨਾਂ ਨੇ ਬੱਚੇ ਸਾਡੇ ਫੜ ਲੈਣੇ ਆ ਜਾਂ ਕੁਝ ਵੀ ਕਰ ਲੈਣਾ ਅਸੀਂ ਇਸ ਕਰਕੇ ਇਹਨਾਂ ਨੂੰ ਸਕੂਲ ਵੀ ਨਹੀਂ ਭੇਜ ਰਹੇ ਤੇ ਸਾਨੂੰ ਇਹੀ ਸਾਡੀ ਅਪੀਲ ਹੈ ਕਿ ਸਾਨੂੰ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਕੋਈ ਮੈਂਬਰ ਸਰਪੰਚ ਨਹੀਂ ਆਇਆ ਕੋਈ ਸਾਡੇ ਘਰ ਨਹੀਂ ਆਇਆ ਸਿਰਫ ਉਦੋਂ ਜਦੋਂ ਪੁਲਿਸ ਆ ਆਣ ਕੇ ਸਾਡੀ ਹੈਲਪ ਕੀਤੀ ਐ ਤੇ ਫੇਰੇ ਉਹ ਭੱਜੇ ਆ। ਉਹ ਭੱਜ ਗਏ ਆਪਣੇ ਮੋਟਰਸਾਈਕਲ ਵਗੈਰਾ ਸਭ ਕੁਝ ਇੱਥੇ ਛੱਡ ਗਏ ਨੇ ਤੇ ਫੇਰ ਅਸੀਂ ਸਾਰਿਆਂ ਨੇ ਉਹਨਾਂ ਦੇ ਮੋਟਰਸਾਈਕਲ ਲਦਾਏ ਉੱਪਰ ਟਰਾਲੀ 'ਚ ਲਾਦਾ ਕੇ ਤੇ ਪੁਲਿਸ ਥਾਣੇ ਛੱਡ ਕੇ ਆਏ ਆ। ਪਰ ਪੁਲਿਸ ਨੇ ਉਸ ਦਿਨ ਦੀ ਕੋਈ ਕਾਰਵਾਈ ਤੇ ਨਹੀਂ ਬੱਚੋ ਕੀਤੀ। ਬਾਅਦ ਵਿੱਚ ਕੋਈ ਨਹੀਂ ਆਇਆ ਸਾਡੇ ਕੋਲ। ਹਾਂ ਹੁਣ ਖਤਰੇ 'ਚ ਰਹਿ ਰਹੇ ਹਾਂ। ਹਾਂਜੀ ਹੁਣ ਵੀ ਡਰ 'ਚ ਰਹ ਰਹੇ ਆ। ਅਸੀਂ ਸਾਰੀ ਰਾਤ ਸੌ ਕੇ ਨਹੀਂ ਵੇਖਦੇ। ਸਾਰੀ ਰਾਤ ਇਹੀ ਹੁੰਦਾ ਕਿ ਕੋਈ ਨਾ ਕੋਈ ਆ ਕੇ ਸਾਡੇ 'ਤੇ ਹਮਲਾ ਨਾ ਕਰ ਦੇ। ਕਿੰਨੇ ਬੰਦੇ ਆਏ? 50-60 ਬੰਦੇ ਆਏ ਸੀ। ਉਹ ਤੇ ਵੱਧਦੀ ਹੋਣਗੇ ਘਟ ਨਹੀਂ ਹੋਣਗੇ ਹੁਣ ਕੀ ਮੰਗ ਕਰਦੇ ਹੋ ਮੰਗ ਇਹ ਇਹੀ ਕਰਦੇ ਆ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਚਾ ਸਰਕਾਰ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਵੀ ਫੜਿਆ ਜਾਵੇ ਜਿਹੜੇ ਭੱਜਦੇ ਨੇ ਆਪਣੇ ਘਰੋਂ ਭੱਜ ਕੇ ਗਏ ਦੇ ਨੇ ਇਹਨਾਂ ਦੇ ਘਰ ਕੋਈ ਨਹੀਂ ਹੁਣ ਹੈਗਾ ਤੇ ਪਰ ਸਾਨੂੰ ਡਰ ਹਜੇ ਵੀ ਬਹੁਤ ਜ਼ਿਆਦਾ ਇਹਨਾਂ ਤੋਂ ਧਮਕੀਆਂ ਜਿਵੇਂ ਦੇ ਰਹੇ ਨੇ ਫੋਨ ਤੇ ਜੀ ਭਾਈ 425 ਸਮਾਂ ਗਰੀਬ 9 ਵਜੇ ਥਾਣਾ ਕਲਾਨੌਰ ਦੇ ਪਿੰਡ ਕੋਟਮੀਆਂ ਸਾਹਿਬ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਜਿਸ ਦੇ ਸਬੰਧ ਵਿੱਚ ਚੌਕੀ ਇੰਚਾਰਜ ਵੱਲੋਂ ਮੁਕੇ ਤੇ ਜਾ ਕੇ ਮੌਜੂਦਾ ਕੀਤਾ ਗਿਆ ਤੇ ਵਿਕਟਮ ਰਜੇਸ਼ ਕੁਮਾਰ ਦੇ ਬਿਆਨਾਂ ਤੇ ਐਫਆਰ ਨੰਬਰ 46 ਅੰਡਰ ਸੈਕਸ਼ਨ 115 ਸਬਸੈਕਸ਼ਨ 2 324 ਸਬਸੈਕਸ਼ਨ 4 355 ਸਬਸੈਕਸ਼ਨ 3 199 ਸਬਸੈਕਸ਼ਨ 2 190 ਪੀਐਨਰ ਤੇ ਤਹਿਤ ਰਜਿਸਟਰਡ ਕੀਤਾ ਗਿਆ ਤੇ ਅੱਗੇ ਦੀ ਤਫ਼ਤੀਸ਼ ਜਾਰੀ ਹੈ